ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਤੁਹਾਨੂੰ ਪਤਾ ਹੀ ਜੀ, ਪਹਿਲਾਂ ਬਿਮਾਰੀ ਚੱਲਦੀ ਸੀ, ਸਾਡੇ ਸਾਰੇ ਟੱਬਰ ਬਿਮਾਰ, ਉਧਰ ਜਾਸਮੀਨ ਨੂੰ ਵੀ ਅਸੀਂ ਲੈ ਕੇ ਜਾਂਦੇ ਰਹੇ ਹਾਂ ਤੇ ਵਿੱਚ ਵਿੱਚ ਹੀ ਅਸੀਂ ਕੱਪੜਿਆਂ ਦੀ ਸ਼ਾਪਿੰਗ ਵੀ ਕਰਕੇ ਆਏ ਹਾਂ। ਕੱਪੜਿਆਂ ਦੀ ਸ਼ਾਪਿੰਗ ਅਸੀਂ ਤਾਂ ਕਰਕੇ ਆਏ ਹਾਂ ਕਿ ਜਿਹੜੀ ਸਾਡੀ ਲਵਪ੍ਰੀਤ ਕੁੜੀ ਆ, ਉਹਨੂੰ ਦੇਣਾ ਜੀ ਅਸੀਂ ਘੀ। ਤੇ ਕੱਪੜੇ ਤਾਂ ਬਹੁਤ ਸੋਹਣੇ ਸੋਹਣੇ ਆ। ਹੁਣ ਇਹ ਕੱਪੜੇ ਤੁਸੀਂ ਵੀਡੀਓ ਦੇ ਵਿੱਚ ਹੀ ਦੇਖਿਓ ਵੀ ਕਿੰਨੇ ਕੁ ਸੋਹਣੇ ਆ। ਇਹ ਤਾਂ ਹੁਣ ਤੁਸੀਂ ਕਮੈਂਟਾਂ 'ਚ ਆਪੇ ਜ਼ਾਹਿਰ ਕਰ ਦੇਣਾ ਵੀ ਕਿ ਅਸੀਂ ਕੀ ਕੀ ਕਰਿਆ ਕੀ ਲਈ। ਜਿੰਨਾ ਕੁ ਸਾਤੋਂ ਹੋਇਆ ਜੀ ਅਸੀਂ ਕਰਤਾ।
ਪਹੁੰਚ ਗਏ ਜੀ ਸੂਟਾਂ ਵਾਲੀ ਦੁਕਾਨ 'ਚ।
ਲੈਣੇ ਆ।
ਵਾਹ, ਵਧੀਆ ਵਧੀਆ ਸੂਟ ਲੱਗੇ ਪਏ ਨੇ ਬਾਹਰ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ, ਤੁਸੀਂ ਸੁਣਾਓ?
ਹੋਰ ਵਧੀਆ ਜੀ।
ਹਾਂਜੀ, ਤੇ ਅੱਛਾ, ਤੁਸੀਂ ਮੈਂ ਮੈਂ ਪਛਾਣਿਆ ਯਾਰ, ਮੈਂ ਸੋਚੀ ਨਾ ਦੇਖੋ ਦੇਖੋ,
ਦੇਖ,
ਕੋਈ ਨਹੀਂ, ਕੋਈ ਨਹੀਂ।
ਸੌਰੀ, ਮੈਂ ਪਛਾਣਿਆ ਨਹੀਂ ਮੇਰੇ ਗਲਤੀ ਹੋ ਗਈ।
ਉਹ ਕੋਈ ਨੀ, ਕੋਈ ਨੀ, ਕੋਈ
ਬਹੁਤ ਦੇਰ ਬਾਅਦ ਆਏ ਨਾ ਤੁਸੀਂ।
ਹਾਂਜੀ,
ਹਾਂ ਹਾਂ
ਮੇਰਾ ਭਾਜੀ ਤਾਂ ਆਉਂਦੇ ਨੇ, ਦੀਦੀ ਵੀ ਨਹੀਂ ਆਉਂਦੇ, ਉਹ ਵੀ ਥੋੜੇ ਜਿਹੇ ਮੇਰੇ ਨਾਲ ਥੋੜੇ ਲਾਜ ਹੋਏ ਹੋਏ ਆ।
ਹਾਂ,
ਉਹਦੀ ਮੈਰਿਜ ਹੋ ਗਈ।
ਉਹਦੀ ਮੈਰਿਜ ਹੋ ਗਈ।
ਚਲੋ ਮੁਬਾਰਕਾਂ ਜੀ, ਤਾਂ ਬਹੁਤ ਬਹੁਤ।
ਹਾਂ, ਇੱਥੇ
ਕਿਹੜੀ ਜਗ੍ਹਾ ਹੋਈ ਦੀਦੀ ਮੈਰਿਜ?
ਉਹ ਜਾ
ਲੋਕਲ ਆ ਫੂਲ।
ਅੱਛਾ ਜੀ, ਠੀਕ ਠੀਕ।
ਹੂੰ ਲਓ ਜੀ, ਹੁਣ ਇਹਨਾਂ ਨੂੰ ਦਿਖਾ ਦਿਓ ਸੂਟ।
ਕਿੱਦਾਂ ਦੇ
ਮੈਂ ਵੀ ਕਿੱਦਾਂ ਦੇਖਣੇ ਆ ਐਨਕਾਂ ਲਾ।
ਕਾਟਨ ਦੇ ਸੂਟ ਦਿਖਾ ਦਿਓ।
ਅੱਛਾ, ਮਾਂ ਪਤਾ ਨਹੀਂ ਬਾਈ ਪੁੱਛ।
ਘਰ ਪਾਉਣ ਨੂੰ, ਦੇਣ ਲੈਣ ਵਾਸਤੇ?
ਹਾਂਜੀ,
ਦੇਣ ਲੈਣ ਵਾਸਤੇ, ਘਰ ਪਾਉਣ ਨੂੰ?
ਥੋੜੇ ਜਿਹੇ ਵਧੀਆ ਹੋਣ।
ਦੇ ਲੈਣ ਦੇ ਲੈਣ ਵਾਸਤੇ। ਹਾਂ, ਪਰ ਵਧੀਆ ਚ
ਵਧੀਆ ਚ ਦੇਖੋ ਭਾਈ।
ਮੈਂ ਕਿਹਾ ਏ
ਹੈਗਾ ਵਿੱਕੀ ਸਿੰਘ ਗੂਗਲ ਪੇ।
ਅੱਛਾ, ਜਿਹੜੇ ਚੱਲਦੇ
ਵਾਹਿਗੁਰੂ ਸਤਨਾਮ, ਗੂਗਲ ਪੇ ਚੱਲੂਗਾ। ਸੂਟ ਤਾਂ ਵੀ ਨਹੀਂ ਮਾੜਾ।
ਨਹੀਂ, ਹੁਣ ਪਤਾ ਕਿਆ ਵੀ ਕਿ ਗਰਮੀ ਆ ਗਈ ਨਾ, ਤਾਂ ਕਰਕੇ।
ਅੱਛਾ, ਇਹਦਾ ਨਹੀਂ ਮੈਨੂੰ ਪਤਾ।
ਇਹ ਤਾਂ ਲਾਈਨਿੰਗ ਲੱਗੂਗੀ ਬਣਾ।
ਇਹ ਦੂਸਰਾ ਹੈ, ਇਹ ਲਾਈਨਿੰਗ ਵਾਲੇ ਆ।
ਅੱਛਾ, ਇਹ ਲਾਈਨਿੰਗ ਵਾਲੇ ਆ।
ਆ ਇੱਕ ਤਾਂ ਆਹ ਦੇਖੋ, ਇੱਦਾਂ ਦੇ ਤਾਂ ਨਹੀਂ ਦੇਖਣੀ ਦੀਦੀ।
ਹਾਂ,
ਆਹ ਦੇਖੋ, ਸੂਟ ਬਹੁਤ ਵਧੀਆ, ਇਹ ਪੰਜ ਸੌ ਦੀ ਰੇਂਜ 'ਚ ਹੈ ਜੀ। ਇਸ ਤੋਂ ਉੱਪਰ ਦੇਖਣੇ ਫਿਰ ਪਿਓਰ,
ਨਹੀਂ, ਹੋਰ ਦਿਖਾਓ।
ਦਿਖਾ ਦੋ।
ਫਿਰ ਅੰਦਰ ਆਓ, ਪਿਓਰ ਦੁਪੱਟੇ ਅੰਦਰ ਆ ਸਾਰੇ।
ਆ ਰਹਿਣ ਦਿਓ।
ਹਾਂ।
ਹਾਂ, ਥੋੜੇ ਜਿਹੇ ਵਧੀਆ ਜਿਹੇ ਦਿਖਾ ਦੋ ਨਾ।
ਇੱਥੇ ਸਾਰੇ ਨਾਰਮਲ ਰੇਂਜ ਆ, ਪੰਜ ਸੌ ਤੱਕ ਹੈ, ਅੰਦਰ ਸਾਰੇ ਵਧੀਆ।
ਹੂੰ, ਵਧੀਆ ਚੀਜ਼ ਦਿਖਾਓ।
ਹੂੰ
ਨਹੀਂ ਤਾਂ ਡੋਲ ਨਾ ਦਈ, ਮੈਂ ਮਾਰੂੰਗੀ ਬਹੁਤ। ਨਹੀਂ, ਆਹ ਸੂਟ ਕਿੰਨਾ ਸੋਹਣਾ ਹੂੰ ਇਹ ਆਪਾਂ ਵੀ ਦੇਖ ਲਾਂਗੇ ਕੀ ਦਿਖਾ।
ਕਿਹੜਾ? ਬਾਅਦ ਚ ਲੈ, ਬਾਅਦ ਚ, ਬਾਅਦ ਚ, ਬਾਅਦ ਚ।
ਨਹੀਂ, ਪਹਿਲਾਂ ਆਪਾਂ ਆਪਣਾ ਜਿਹੜਾ ਕਾਰੋਬਾਰ ਆ ਉਹ ਪੂਰਾ ਕਰੀਏ।
ਹੂੰ
ਬੈਠ ਜੀ, ਬੈਠ ਜੀ।
ਵਾਹਿਗੁਰੂ ਸਤਨਾਮ,
ਉਹਨਾਂ ਨੇ ਸੂਟ ਕਹਾਂ ਸੇ ਲੈਣੇ ਹੈ, ਤੂੰ ਬਿਠਾ ਆਪਣੇ ਘਰ ਚੱਕ ਕੇ ਫਟਾਫਟ ਲਗਾ ਮਾਲ ਚੱਕ ਕੇ।
ਵਾਹਿਗੁਰੂ ਸਤਨਾਮ।
दो सौ रुपये चलो लड़की से पेटीएम कर दो।
ਲੋ ਜੀ,
हाँ, करवाना पड़ेगा ये ਪੰਜ ਸੌ ਵਾਲੇ ਸੂਟ ਵਾਲੇ
ਸੂਟ ਤਾਂ ਆਹ ਮਾੜੇ ਲੱਗੇ ਪਿਆ ਨੀਲਾ ਜਿਹਾ, ਤੁਹਾਡੇ ਸਦਕੇ ਜਾਵਾਂ।
ਆਹੋ, ਉਹੀ ਤਾਂ
ਬਹੁਤ ਵੈਰਾਈਟੀ ਆਈ ਪਈ ਹੈ,
ਉਹੀ ਤਾਂ
ਬਹੁਤ ਵੈਰਾਈਟੀ ਆਈ ਪਈ ਹੈ,
ਕਾਟਨ ਚ ਤਾਂ ਵਧੀਆ ਸੂਟ ਮਿਲਦਾ।
ਬਹੁਤ ਵੈਰਾਈਟੀ ਆਈ ਪਈ ਹੈ।
ਬੂਟ ਖੋਲ ਕੇ ਆ ਜਾ, ਕੋਈ ਨਾ, ਬੂਟਾਂ ਦੇ ਸਣੇ ਵੀ ਆ ਜਾ, ਕੋਈ ਚੱਕਰ ਨਹੀਂ।
ਕਾਟਨ ਚ ਦਿਖਾਓ ਬਸ।
ਕਾਟਨ ਹੈ, ਕੈਂਬਰਿਕ ਪਿਓਰ ਹੈ ਦੀਦੀ, ਮਿਕਸ ਕੁਛ ਨਹੀਂ ਦਿਖਾਊਂਗਾ ਜੇ ਤੁਸੀਂ ਇੰਨੇ ਮਾਨ ਨਾਲ ਕਿਹਾ ਨਾ।
ਹੂੰ
ਆਹ ਸੂਟ ਵਧੀਆ, ਇੱਕ ਨੰਬਰ ਤੇ ਆਇਆ ਜਿਹੜਾ
ਜੇ ਤੁਸੀਂ ਕਲਰ ਦਿਖਾਊਂਗਾ ਰੂਹ ਖੁਸ਼ ਹੋ ਜਾਊਗੀ, ਕਲਰ ਦਿਖਾਊਂਗਾ ਜਦ।
ਇੱਥੇ ਆ ਫਿਰ।
ਇੱਕ ਆਹ ਦੇਖੋ, ਇਹ ਕਿਰਪਾਲੀ ਦਾ ਬ੍ਰਾਂਡ ਹੈ ਜੀ, ਤੇਰਾਂ ਸੌ ਪੰਜਾਹ ਰੁਪਏ, ਨੌ ਸੌ ਰੁਪਏ ਦਾ।
ਠੀਕ।
ਸਾਰਿਆਂ ਨਾਲ ਦੁਪੱਟੇ ਪਿਓਰ ਆਉਂਗੇ ਜੀ। ਆ ਦੇਖੋ, ਸਾਰਿਆਂ ਨਾਲ ਚੀਜ਼ਾਂ ਵਧੀਆ ਦਿਖਾਊਂਗਾ, ਕਲਰ ਸਾਰੇ ਮਿਲ ਜੂਗੇ। ਕਲਰ ਪਹਿਲਾਂ ਦਿਖਾਈ ਜਾਵਾਂਗੇ, ਡਿਜ਼ਾਈਨ ਪਹਿਲਾਂ ਦਿਖਾਵਾਂ ਦੀਦੀ?
ਸਾਰਾ ਕੁਝ ਦਿਖਾ ਦਿਓ ਤੁਸੀਂ।
ਸਾਰਾ ਕੁਝ ਦਿਖਾ ਦੋ, ਡਿਜ਼ਾਈਨ ਵੀ, ਕਲਰ ਵੀ, ਜਿਹੜਾ ਸਾਨੂੰ ਪਸੰਦ ਸੀ ਸਾਈਡ ਤੇ ਕੱਢੀ ਜਾਉਂਗੇ, ਬਾਅਦ ਚ ਸਿਲੈਕਟ ਕਰ ਲੂੰਗੇ
ਅੱਧਾ ਸਮਝ ਨਹੀਂ ਆਣੀ, ਬਹੁਤ ਵੈਰਾਈਟੀ ਹੈ, ਤੁਸੀਂ ਨਾਲ ਨਾਲ ਕਰੀ ਜਾਓ।
ਦਿਖਾਓ ਤਾਂ ਸਹੀ ਤੁਸੀਂ।
ਹਾਂ ਨਾ।
ਹਾਂ ਮਤਲਬ ਨਹੀਂ, ਮੈਂ ਤਾਂ ਦਿਖਾਈ ਜਾਊਂਗਾ।
ਇਹਨਾਂ 'ਚ ਸਾਨੂੰ ਕੁਝ ਨਹੀਂ ਅਜਾ ਹੋਇਆ, ਦੋਵਾਂ 'ਚ ਕੱਢ
ਨਹੀਂ ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਗੱਲ ਕਰ ਰਿਹਾ।
ਕੋਈ
ਆਹ ਦੇਖੋ ਪਿਓਰ ਦਾ ਦੁਪੱਟਾ ਆਊਗਾ, ਦੇਖੋ ਕੱਪੜਾ ਹੱਥ ਲਾ ਕੇ, ਪਿਓਰ ਦਾ ਸੂਟ ਹੈ, ਪਿਓਰ ਕੈਂਬਰਿਕ ਕਹਿੰਦੇ ਨੇ। ਦੇਖੋ ਜੀ, ਚੁੰਨੀ ਪਿਓਰ ਦੀ, ਦੁਪੱਟਾ ਸੂਟ ਪੰਜ ਮੀਟਰ ਆਲ ਓਵਰ ਹੈ। ਰੰਗ ਦੇਖੋ ਇੱਕ ਤੋਂ ਇੱਕ ਵਧੀਆ ਖੁਸ਼ ਵਾਲੇ ਰੰਗ।
ਹੂੰ ਸਾਈਡ ਤੇ ਰੱਖ ਲਓ।
ਚੀਜ਼ਾਂ ਨਵੀਆਂ ਦਊਂਗਾ, ਕੋਈ ਪੁਰਾਣਾ ਕੁਛ ਨਹੀਂ ਦਊਂਗਾ।
ਮੈਨੂੰ ਆ ਵੀ ਸੂਟ ਲੱਗਿਆ
ਸਭ ਇੰਨਾ ਸੂਟ ਲੋ ਨਵਾਂ ਦੇਸੀ ਘੀ।
ਆ ਗਿਆ ਪਿਓਰ ਦੇਸੀ, ਐਨ ਐਨ ਵਧੀਆ ਮਾਲ, ਇੱਕ ਨੰਬਰ
ਦੇਖੋ ਜੀ ਪਿਓਰ ਦਾ ਪੰਜ ਮੀਟਰ ਕੱਪੜਾ ਆਊਗਾ ਜੀ।
ਸੂਟ। ਕਲਰ ਤਾਂ ਵਧੀਆ।
ਨਹੀਂ ਨਹੀਂ ਭਾਜੀ, ਕੱਪੜਾ ਵੀ ਔਰ ਸਭ ਤੋਂ ਬੜੀ ਗੱਲ ਸਲਵਾਰ ਪੂਰੀ ਤਿੰਨ ਮੀਟਰ ਦੀ ਹੋਊਗੀ ਵੀਰ ਜੀ।
ਹਾਂ,
ਆਹ ਦੇਖੋ ਕੱਪੜਾ ਹੱਥ ਲਾਓ, ਰੇਟ ਇੱਧਰ ਦੇਖੋ ਚੀਜ਼।
ਹਨਾ, ਆਹ ਕੱਢ ਦੇ।
ਆਹ ਦੇਖੋ ਦੁਪੱਟਾ ਪਿਓਰ। ਇੱਕ ਮਿੰਟ ਖੜ ਜਾਓ ਜੀ, ਪਹਿਲਾਂ ਦਿਖਾਊਂਗਾ ਹੁਣ।
ਹੁਣ ਨਾ ਜਿਵੇਂ ਕੁੜੀਆਂ
ਪਹਿਲਾਂ ਦੇਖੋ, ਪਹਿਲਾਂ ਦੇਖੋ, ਬਾਅਦ ਚ ਗੱਲ ਕਰਿਓ।
ਤੇ ਪਹਿਲਾਂ ਆਈਟਮਾਂ ਦੇਖੋ ਪਹਿਲਾਂ। ਹਾਂ ਪਹਿਲਾਂ ਆਈਟਮਾਂ ਦਿਖਾਊਂਗਾ, ਚਾਹ ਪਿਲਾਊਂਗਾ,
ਹਾਂ ਹਾਂ,
ਨਿਆਣਿਆਂ ਜਿਹਾ
ਪਾਣੀ ਆਊਗਾ, ਕੰਮ ਬਾਅਦ ਚ। ਦੇਖੋ ਪਸੰਦ ਕਰੋ। ਆਹ ਦੇਖੋ ਰੰਗ ਤਿੰਨ ਪੀਸ ਇੰਨੇ ਵਧੀਆ ਆਈਟਮਾਂ
ਕਲਰ ਦੇਖੋ, ਕਲਰ ਦੇਖੋ, ਇੱਕ ਤੇ ਇੱਕ ਕਲਰ ਸਿੱਧੇ ਫੈਕਟਰੀ ਤੇ ਮੰਗਵਾਇਆ।
ਆਹ ਠੀਕ ਆ ਕਲਰ ਦੀਦੀ, ਉਹਦੇ ਨਾਲੋਂ ਤਾਂ
ਦੇਖੋ ਜੀ।
ਚੱਲ ਕੋਈ ਨਾ, ਕੱਢ ਲੈ।
ਹਨਾ,
ਆ
ਕਾਚੀ ਦੇਖੋ ਜੀ, ਸਾਈਡ ਤੇ ਕੱਢੀ ਜਾ।
ਜਿਵੇਂ ਨਾ ਕੁੜੀਆਂ ਅੱਜ ਕੱਲ ਪਾਉਂਦੀਆਂ ਉਦਾਂ ਦੇ ਵੀ ਚੀਜ਼ ਦਿਖਾ ਦਿਓ।
ਸਾਰੀ ਉਹੀ ਆਈਟਮਾਂ ਦਿਖਾਊਂਗਾ ਦੀਦੀ, ਸਾਰੀਆਂ ਉਹੀ ਚੀਜ਼ਾਂ
ਹਾਂ,
ਬਟ ਟੈਨਸ਼ਨ ਨਾ ਲਓ।
ਦਿਖਾਊਂਗਾ।
ਆ ਦੇ ਆ ਦੇ ਸੂਟ ਬੱਲੇ,
ਆਹ ਦੇਖੋ ਪਿਓਰ ਦੇ ਦੁਪੱਟੇ ਹੋਊਗੇ।
ਚਾਰ
ਧਾਗੇ ਨਿਕਲ ਗਏ ਦੇ
ਆਹ ਦੇਖੋ ਪਿਓਰ ਦੇ ਦੁਪੱਟੇ ਵਾਲੇ ਸੂਟ, ਪਿਓਰ ਦੇ ਦੁਪੱਟਿਆਂ ਨਾਲ।
ਚਾਰ ਰੰਗ ਆਉਂਦੇ ਆ।
ਰੇਟ ਵੀ ਜਾਇਜ਼, ਚੀਜ਼ ਵੀ ਵਧੀਆ ਹੋਊਗੀ।
ਧਾਗੇ, ਧਾਗੇ ਰਹਿਣ ਦੇ, ਇਹ ਤਾਂ ਰਹਿਣ ਦੇ, ਖੋਲਣ ਨੂੰ ਧਾਗੇ ਚ ਨਿਕਲੇ ਵੇ ਵਿੱਚ ਤੇ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਚੱਲੂਗਾ ਕਲਰ ਇਸ ਤਰ੍ਹਾਂ ਦੇ, ਪਿਓਰ ਦਾ
ਹਾਂ, ਕੁੜੀਆਂ ਦੀਆਂ ਜੀਆਂ ਵਾਲੇ
ਹਾਂ, ਚੱਲ
ਸੂਟ ਹੈ ਜੀ।
ਦਿਖਾ ਦਿਓ ਚਾਰ ਤੋਂ ਪੰਜ।
ਆਹ ਤਾਂ ਕਲਰ ਬੱਲੇ, ਲਾਲ, ਹਰਾ।
ਪੰਜ ਕਲਰ, ਇੱਕ ਮਿੰਟ, ਪੰਜ ਮੀਟਰ ਕਲਰ ਦੇਖੋ ਜੀ, ਕੱਪੜਾ ਪੰਜ ਮੀਟਰ ਪੂਰਾ ਹੋਊਗਾ ਦੀਦੀ, ਕੱਪੜਾ ਰਿਓਨ ਪਿਓਰ ਹੈ ਜੀ। ਸੋਲਾਂ ਸੌ ਪੰਜਾਹ ਰੁਪਏ ਦਾ ਜੀ। ਕੱਪੜੇ ਦੀ ਰੇਟ ਬਿਲਕੁਲ ਜਾਇਜ਼ ਲਾਊਂਗਾ, ਜੋ ਤੁਸੀਂ ਕਹੋਗੇ। ਕੱਪੜਾ ਪਹਿਲਾਂ ਪਸੰਦ ਕਰੀ ਜਾਓ ਜੀ।
ਠੀਕ ਹੈ।
ਪੰਜ ਮੀਟਰ ਦੇਖੋ, ਚੁੰਨੀ ਦੇਖੋ, ਸਭ ਨਾਲ ਪਿਓਰ ਦੇ ਦੁਪੱਟੇ ਹੈ।
ਚੱਕੋ, ਰੀਤ ਨੇ ਕਹਿੰਦੀ ਕਰੋ ਪਸੰਦ।
ਕਲਰ ਇੱਕ, ਦੋ, ਤਿੰਨ ਕਲਰ ਹੈ ਜੀ। ਕਿੰਨੇ ਪੈਸੇ ਪਾਏ?
ਕਲਰ ਤਾਂ ਸੋਹਣਾ ਜਸਮੀਨ।
ਲਾ ਆਹ ਕਲਰ ਦੇਖਿਆ ਕਿ ਆਹ ਕਲਰ ਠੀਕ ਹੈ?
ਕਿਉਂ ਮੋਰ ਪੰਖੀਆ ਕਲਰ?
ਮਤਲਬ ਇਹ ਨਹੀਂ ਨਾ ਰਹਿਣ ਤੋਂ, ਕੋਈ ਨਹੀਂ ਲੈਣਾ ਹੈਗਾ ਸੂਟ।
ਚੱਲ।
ਕੋਈ ਦੇਣਾ ਮੈਂ ਪੈਸੇ ਗੂਗਲ ਪੇ ਵੀ ਨਹੀਂ ਕਰਨੇ, ਫਿਰ ਦੇਖੀ ਜਾ ਆਲੇ ਦੁਆਲੇ ਨੂੰ।
ਆਹੋ, ਇਹ ਪਤਾ ਨਾ ਕਾਤੇ ਕਿਹਾ ਇਹਨਾਂ ਨੇ, ਉਹਨਾਂ ਨੇ ਸੋਲਾਂ ਸੌ ਦਾ ਕਹਤਾ ਇਹ ਸਭ ਪਤਾ ਮੈਨੂੰ।
ਇਹ ਕੱਢ ਦੇ ਕੱਢ ਦੇ, ਉਹ ਗੱਲ ਨਹੀਂ।
ਨਾ ਨਾ, ਉਹ ਨਹੀਂ ਮੈਨੂੰ ਕੋਈ ਚੱਕਰ ਹੈਗਾ ਸੋਲਾਂ ਸਤਾਰਾਂ ਸੌ ਦਾ।
ਹੈਂ? ਦੀਦੀ ਤੇ ਤਾਂ ਰੰਗ ਸੋਹਣਾ ਲੱਗਦਾ।
ਉਹ ਬੱਲੇ, ਕਿਆ ਰੂਪ ਖਿਲਾ ਹੈ,
ਲੈ ਲਾਏ ਆ ਦੇਖੀ ਕਿਆ
ਕਿਆ ਰੂਪ ਖਿਲਾ ਹੈ ਸੂਟ ਦਾ।
ਨਾਮ ਬੋਲੋ ਭਾਈ।
ਕਿਆ ਕਿਆ ਤਾ
ਕ੍ਰਿਸ਼ਨਾ ਕਿਸ਼ੋਰ ਆ ਗਿਆ।
ਇਹ ਸੋਹਣਾ ਲੱਗਦਾ
ਹਾਂ,
Thank you.
ਮੈਨੂੰ, ਸਾਈਡ ਤੇ ਰੱਖ।
ਹੋਰ ਕਹਿਣਾ
ਵਧੀਆ ਲੱਗੀ ਸਾਨੂੰ।
ਵਧੀਆ ਲੱਗਿਆ ਫਿਰ ਰੱਖ ਲਓ ਭਾਈ,
ਹਾਂ, ਬਾਅਦ ਚ ਦੇਖ ਲੈਂਦੇ ਬਾਕੀ ਖਬਰੇ
ਕਹਿਣ ਲੱਗੇ ਬਾਬੇ ਜੀ।
ਕੋਈ ਨਹੀਂ। ਜਿਹੜੇ ਦੂਏ
ਨਹੀਂ, ਆਹ ਚੀਜ਼ ਵੀ ਦੇਖਣੇ ਵਾਲੀ ਸੀ।
ਐਸੇ ਇੱਕ ਗੱਲ ਵਿੱਕੀ ਨਹੀਂ, ਇਹ ਨਹੀਂ, ਇਹਦੇ ਨਾਲ ਦੀ
ਇਹਨਾਂ ਨੇ ਖੋਲਿਆ ਤਾਂ ਹੈਗਾ ਤਾਂ ਸੂਟ ਧਾਗੇ 'ਚ ਨਿਕਲੇ ਪਏ ਤੇ ਇਹਨਾਂ ਦੇ ਵਿੱਚ ਤੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੋਰ ਆਈਟਮਾਂ ਬਹੁਤ ਹੈ ਜੀ। ਇਹ ਤਾਂ ਸਟਾਰਟ ਕੀਤਾ ਜੀ ਮੈਂ ਮੇਲਾ,
ਥੋੜੇ ਕੁੜੀਆਂ ਦੀ ਲੁੱਕ ਜੀ ਵਿੱਚ ਦਿਖਾਓ।
ਮੇਲਾ ਹਜੇ ਲੁੱਟਣਾ ਪੈਣਾ ਤੁਹਾਨੂੰ।
ਮੇਲਾ ਸਟਾਰਟ ਕੀਤਾ ਤਾਂ ਮੇਲਾ ਬਹੁਤ
ਇੱਥੇ ਆਇਆ
ਆ ਵੀ ਆ ਮਾੜਾ ਦੱਸ ਕੱਪੜਾ ਦੇਖ
ਲੰਬਾ ਚੱਲਣਾ ਜੀ।
ਮੇਰੀ ਕੁੜੀ ਨੂੰ
ਕੱਪੜਾ ਦੇਖੋ,
ਤਾਂ ਕਿਆ।
ਵੀ
ਬਨਾਰਸੀ ਹੈ ਜੀ ਇਹ। ਰੇਟ ਹੈਗਾ ਜੀ ਅਠਾਰਾਂ ਸੌ ਪੰਜਾਹ ਰੁਪਏ, ਲੱਗਣਾ ਤੁਹਾਨੂੰ ਸਾਢੇ ਅੱਠ ਸੌ ਰੁਪਏ। ਰੰਗ ਤਿੰਨ ਹੈ ਔਰ ਤਿੰਨ ਰਹਿ ਗਏ ਪੀਸ, ਤਿੰਨੇ ਸੁਪਰ ਹੈ। ਦੇਖੋ ਤਿੰਨੇ ਪੀਸ ਰਹਿ ਗਏ ਜੀ, ਖਤਮ ਹੈ ਮਾਲ ਸੀ।
ਤਿੰਨੇ ਰੰਗ ਦਿਖਾਇਓ।
ਮੈਂ ਆ ਲਓ, ਤਿੰਨ ਪੀਸ ਰਹਿ ਗਏ, ਤਿੰਨੇ ਸੁਪਰ ਡੂਪਰ ਹੈ।
ਆ ਇਹ ਬਨਾਰਸੀ ਛੇ
ਆ ਲਓ, ਪਸੰਦ ਹੈ ਕਿ ਨਹੀਂ? ਹਾਂ ਜਾਂ ਨਾ ਦੱਸੋ।
ਨਹੀਂ
ਤਾਂ ਖੋਲਣਾ ਨਾ, ਰਹਿਣ ਦੋ, ਰਹਿਣ ਦੋ।
ਮੈਂ ਥੋੜੀ ਮੈਨੂੰ ਕੁਝ ਖਿਲਾਈ ਨਾ ਜਾਓ ਫਿਰ, ਜਿਹੜਾ ਤੁਹਾਨੂੰ ਪਸੰਦ ਆ ਉਹ ਫਾਇਦਾ, ਮੈਂ ਇਹਨੂੰ ਖਿਲਾਰਾ
ਹਾਂ ਫਿਰ ਖਲਾਓ ਨਾ ਇਹ।
ਨਹੀਂ ਨਹੀਂ, ਆ ਤਾਂ ਰਹਿਣ
ਥੋੜੀ ਪਾਉਣਾ, ਪਸੰਦ ਕਰਾਉਣ ਦਾ ਫਾਇਦਾ ਮੇਰਾ ਤਾਂ ਇਹ ਨਹੀਂ ਹੈ ਕਿ ਮੈਂ ਤੁਹਾਨੂੰ।
ਹਾਂ ਹਾਂ,
ਗਰਮੀ ਹੋ ਗਈ।
ਆ ਲਓ, ਇਹ ਕਿੰਨੇ ਦਾ? ਚੌਦਾਂ ਸੌ ਪਚਾਨਵੇਂ ਰੁਪਏ।
ਆ ਵੀ ਰਹਿਣ ਦੋ, ਆ ਰਹਿਣ ਦੋ ਆ।
ਉਹ ਮੈਂ ਕਹਿੰਦਾ ਜੀ ਤੁਸੀਂ ਇਹਨੂੰ ਨਾ ਕਰ ਦੇਵੇ, ਇਹ ਮੈਂ ਖੋਲ ਕੇ ਦਿਖਾਣਾ।
ਦੇਖ ਕੇ ਕਿ ਦੇਖ ਕੇ ਗੱਲ ਕਰੋ।
ਦੇਖੋ ਤਾਂ ਜਿਹੜਾ ਸਾਢੇ ਸੱਤ ਸੌ ਰੁਪਏ ਦਾ ਸਿਰਫ ਕਮਾਲ ਕਰਤੀ, ਤੁਸੀਂ ਦੇਖਿਆ ਹੀ ਆ।
ਦੇ ਆ ਗੁਲਾਬ ਦਾ ਫੁੱਲ।
ਦੇਖੋ ਇੱਧਰ ਜਿਹੜਾ ਚੁੰਨੀ ਹਾਫ ਪਿਓਰ ਦੀ, ਜਿਹਨੂੰ ਮਰਜ਼ੀ ਦੇ ਦਿਓ। ਦੇਖੋ ਗਰਲਿਸ਼ ਆਈਟਮ ਹੈ,
ਹਾਂ
ਕੀ
ਕੁਛ ਨਵਾਂ ਬੇਸ ਪਿਓਰ ਦੁਪੱਟਾ। ਬਾਕੀ ਤੁਹਾਡੀ ਮਰਜ਼ੀ ਆ, ਪਸੰਦ ਆ ਤਾਂ ਲੈ ਕੇ ਜਾਈਓ, ਨਹੀਂ
ਹਾਂ ਹਾਂ
ਚਲੋ ਨਾ,
ਪਸੰਦ ਛੱਡ ਦਿਓ। ਕੱਪੜੇ ਦੀ ਗਾਰੰਟੀ ਪੂਰੀ ਹੋਊਗੀ, ਜਵਾਬਦਾਰੀ ਹੋਊਗੀ ਪੂਰੀ ਕੱਪੜੇ।
ਰੰਗ ਨਹੀਂ ਸੋਹਣੇ, ਸੁਣ ਲਓ। ਮੈਂ ਕਿਹਾ ਪਤਾ ਨੀ ਕਾਹਤੇ ਰੋਈ ਜਾਂਦੀ, ਕਹਿੰਦੀ ਰੰਗ ਨਹੀਂ ਸੋਹਣਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਾ ਜੀ, ਕੋਈ ਨਾ।
ਤੈਨੂੰ ਪਤਾ ਰੰਗਾਂ ਦਾ।
ਬੱਚੇ ਨੇ, ਬੱਚੇ ਦਾ ਬੱਚੇ ਰੱਬ ਦੇ ਹੁੰਦੇ ਨੇ।
ਇਹ ਮੈਨੂੰ ਪਤਾ ਹੈ ਵੀ ਕੀ ਕਹਿੰਦੇ ਅਸੀਂ। ਨਹੀਂ ਰੀਤ, ਤੈਂ ਕਿਹੜਾ ਸੂਟ ਲੈਣਾ?
ਆਹ ਦੇਖੋ ਯਾਦ ਯਾਦਾਂ, ਦੇਖੋ ਨਵਾਂ ਮਾਲ ਹੈ, ਯਾਦਾਂ ਆਉਂਦੀਆਂ ਨੇ ਸੂਟ ਦਾ ਨਾਮ ਹੈ ਜੀ।
ਅੱਛਾ ਜੀ,
ਕੱਪੜਾ ਪਿਓਰ ਦਾ, ਤਿੰਨ ਮੀਟਰ ਦੀ ਸਲਵਾਰ।
ਟਾ ਟਾ ਟਾ।
ਹਾਂਜੀ ਭਾਜੀ, ਬਰੇ ਪਿਓਰ ਦਾ ਸੂਟ ਦਿਖਾਉਂਗਾ ਸੈਮੀ।
ਪਰ ਆ ਜ਼ਿਆਦਾ ਚੁੰਨੀ ਤੇ ਨਾ ਨਾ ਇੰਨਾ ਕੰਮ ਜਿਹਾ ਹੋਵੇ।
ਠੀਕ ਹੈ, ਸੈਮੀ ਪਿਓਰ ਦਿਖਾਉਂਗਾ।
ਇਹ ਘਰ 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 ਬਾਹਰ ਆਉਣ ਜਾਣ ਨੂੰ ਪੈਣਾ ਫਿਰ ਇਹ।
ਠੀਕ ਹੈ ਵੀਰ ਜੀ, ਕੱਪੜੇ ਦੀ ਗਾਰੰਟੀ ਹੋਊਗੀ ਭਾਜੀ। ਕੋਈ ਨਹੀਂ, ਹੋਰ ਦਿਖਾਉਂਦਾ ਜੀ, ਬਹੁਤ ਡਿਜ਼ਾਈਨ ਇਹਦੇ ਤਾਂ ਹੋਰ
ਹੋਰ
ਸੂਟ ਦਾ ਨਾਂ ਪਤਾ ਕਿਆ? ਯਾਦਾਂ ਆਉਂਦੀਆਂ ਨੇ, ਪਤਾ ਤੁਹਾਨੂੰ?
ਯਾਦਾਂ ਆਉਂਦੀਆਂ ਨੇ। ਦੇਖੋ ਇੱਕ ਇੱਕ ਆਹ ਦੇਖੋ ਜੀ, ਪੰਜ ਮੀਟਰ ਕੱਪੜਾ ਵੀ ਚੀਜ਼ ਨਵੀਂ ਆਈ ਹੈ ਜੀ, ਬਿਲਕੁਲ ਲੇਟੈਸਟ।
ਹਾਂ।
ਰੰਗ ਚਾਰ ਹੈ, ਇੱਕ ਦੋ ਤਿੰਨ ਚਾਰ। ਕਿਹੜਾ ਖੋਲ ਕੇ ਦਿਖਾਵਾਂ ਦੱਸੋ ਜੀ, ਜਿਹੜਾ ਤੁਸੀਂ ਖੋਲੋਗੇ ਉਹੀ ਖੋਲ ਕੇ ਦਿਖਾਉਂਦਾ ਜੀ। ਬੋਲੋ।
ਆਹ ਖੋਲ ਕੇ ਦਿਖਾ ਇੱਕ ਰੈੱਡ
ਲਓ ਜੀ, ਮੈਰੂਨ ਪਿਓਰ ਦੇ ਵਿੱਚ ਹੈ ਜੀ ਕਲਰ। ਪੰਜ ਮੀਟਰ ਕੱਪੜਾ ਹੋਊਗਾ ਜੀ, ਕੱਪੜਾ ਹੱਥ ਲਾ ਨਾ ਪੁੱਤ, ਨਾ ਸੂਟ ਨਾ ਮੇਰਾ ਪੁੱਤ,
ਨਾ ਪੁੱਤ।
ਰੀਤ ਅਲਝਾ ਨਾ ਪੁੱਤ, ਇਹ ਮੁੜ ਕੇ ਲਿਫਾਫਿਆਂ 'ਚ ਵੀ ਪੈਣੇ ਆ।
ਨਾ ਨਾ ਨਾ। ਆਹ ਦੇਖੋ ਜੀ, ਪਿਓਰ ਦਾ ਦੁਪੱਟਾ ਦਾ ਕੱਪੜਾ ਦੇਖੋ ਜੀ ਇੱਧਰ ਪਿਓਰ ਦੇ ਵਿੱਚ ਹੈ ਦੀਦੀ।
ਚੁੰਨੀ ਦੇਖੋ, ਚੁੰਨੀ ਦਾ ਰੰਗ, ਆਏ ਹਾਏ।
ਸੂਟ ਵੀ ਦੇਖੋ ਜੀ, ਤੇਰਾਂ ਸੌ ਪੰਜਾਹ ਰੁਪਏ।
ਉਹ ਸੂਟ ਤਾਂ ਛੱਡ ਯਾਰ, ਸੂਟ ਦੇ ਉੱਪਰ ਨੂੰ ਜਾਂ ਬੁੱਕਲ ਪੈ ਗਈ, ਵੱਜ ਗਈ ਚੁੰਨੀ ਨੇ ਸਾਰਾ ਕੁਝ ਲੁਕੋ ਲੈਣਾ।
ਹਾਂਜੀ ਹਾਂਜੀ ਸਭ ਹਾਂਜੀ ਹਾਂਜੀ। ਪੰਜ ਰੰਗ, ਪੰਜੇ ਰਵੇਂ ਹੀ ਰੰਗ ਦੇਖੋ ਬਾਪੂ,
ਗੰਨੇ ਦੇ ਖੇਤ 'ਚ ਵੜ ਗਏ ਹੁਣ ਤਾਂ।
ਬਹੁਤ ਵਧੀਆ ਜੀ।
ਹੁਣ ਦੇਖੀ ਚੱਲੋ ਵੀ ਮਿੱਠਾ ਕਿਹੜਾ ਗੰਨਾ।
ਕਦੇ ਕਦੇ ਪਾਉਂਗੇ ਆਈਸਕ੍ਰੀਮ ਚਾਟ ਜੀ, ਜਿਹੜਾ ਚੱਲਦਾ ਪਿਆ,
ਹਾਂ ਹਾਂ
ਹਾਂ, ਆਈਸਕ੍ਰੀਮ ਝਾਟ ਦਿਖਾ ਜਾ।
ਜਿਹੜਾ ਅੱਜ ਕੱਲ੍ਹ ਚੱਲਦਾ ਪਿਆ ਆਈਸਕ੍ਰੀਮ ਚਾਟ, ਉਹ ਚੱਲੂਗਾ ਜੀ ਨਵਾਂ। ਦੇਖੋ ਜੀ, ਇੱਕ ਦੋ ਤਿੰਨ, ਚਾਰ ਕਲਰ ਸਾਰੇ ਵਧੀਆ। ਗ੍ਰੀਨ ਹੈ, ਖੋਲੋ ਜੀ ਕਲਰ। ਪੰਜ ਮੀਟਰ ਕੱਪੜਾ ਹੋਊਗਾ, ਚੁੰਨੀ ਪਿਓਰ ਦੀ ਹੋਊਗੀ ਜੀ, ਕ੍ਰਿਸ਼ ਦਾ ਮਾਲ ਹੈ ਜੀ। ਦੇਖਿਓ ਕੱਪੜਾ ਹੱਥ ਲਾ ਕੇ ਕਿਆ ਚੀਜ਼ ਦੇ ਰਹੀ, ਪਿਓਰ ਕਾਟਨ ਦਾ ਸੂਟ
ਜਿਹੜਾ ਉਹ ਕ੍ਰਿਸ਼ ਫਿਲਮ ਵਾਲਾ ਤਾ।
ਭਾਜੀ ਉਸ ਤੋਂ ਉੱਪਰ ਹੈ ਜੀ, ਉਹ ਤਾਂ ਪਿੱਛੇ ਫਲੋਪ ਹੋ ਗਈ, ਹੁਣ ਤਾਂ ਸਾਡਾ ਨਾਮ ਚੱਲਦਾ, ਕ੍ਰਿਸ਼ ਤਾਂ ਸਾਡੀ ਹੈ।
ਅੱਛਾ,
ਦੇਖੋ ਪੰਜ ਮੀਟਰ ਕੱਪੜਾ ਲਓ, ਪਿਓਰ ਦਾ ਦੁਪੱਟਾ ਨਾਲ ਹੈ ਜੀ।
ਹਾਂ, ਦੁਪੱਟਾ ਤਾਂ ਵਧੀਆ ਸਾਰੇ
ਰੰਗ ਚਾਰੇ ਵਧੀਆ ਜੀ, ਨਵੀਂ ਆਈਟਮ ਹੈ। ਰੰਗ ਦੇ ਕੱਪੜਾ ਦੇਖੋ ਹੱਥ ਲਾ ਕੇ, ਨਾਲੇ ਪਿਓਰ ਦੇ ਵਿੱਚ ਬਿਲਕੁਲ ਨਵਾਂ ਨਵਾਂ ਸੂਟ, ਪਿਓਰ ਨਵਾਂ, ਜਿਹਨੂੰ ਕਹਿੰਦੇ ਨਵੀਂ ਵੈਰਾਈਟੀ, ਬਿਲਕੁਲ ਲੇਟੈਸਟ
ਕੱਪੜਾ ਹੋਈ ਤਿਲਕਦਾ ਫਿਰਦਾ ਇਹ। ਹਾਂ ਹੂੰ,
ਕੱਪੜਾ ਉਹ ਦਊਂਗੇ ਕਿ ਤੁਸੀਂ ਆਪ ਤੁਹਾਡੇ ਕੋਲ ਦੁਬਾਰਾ ਫੇਰ ਕਹੋ ਕਿ ਉਹਦੇ ਨਾਲ ਦਾ ਹੀ ਦੋ ਜੀ। ਇਹ ਨਹੀਂ ਇੱਕ ਵਾਰ ਲੈ ਕੇ ਦੁਬਾਰਾ ਤੁਸੀਂ ਕਹੋ ਕਿ ਕਿਆ ਲਿਆ ਆਪਾਂ, ਐ ਨਹੀਂ ਹੋਊਗਾ ਜੀ।
ਠੀਕ ਤਾਂ ਹੈ, ਰੰਗ ਵੀ ਵਧੀਆ।
ਵਧੀਆ ਰੰਗ,
ਆਹ ਦੇਖੋ ਜੀ, ਆਹ ਵੀ ਲੇਟੈਸਟ ਹੈ, ਰੰਗ ਚਾਰੇ ਨਵੇਂ ਹੈ, ਕ੍ਰਿਸ਼ ਦਾ ਮਾਲ ਹੈ ਵੀ, ਬ੍ਰਾਂਡ ਹੈ ਜੀ, ਬ੍ਰਾਂਡਡ ਸੂਟ। ਦੇਖੋ ਜੀ, ਪੰਜ ਮੀਟਰ ਕੱਪੜਾ, ਕੱਪੜਾ ਹੱਥ ਲਾ ਕੇ ਦੇਖੋ ਜੀ, ਪਿਓਰ ਦੇ ਵਿੱਚ ਦੁਪੱਟਾ ਪਿਓਰ ਦਾ ਨਾਲ ਹੋਊਗਾ ਜੀ।
ਪਰ ਕਲਰ ਐਨ ਮੈਨੂੰ ਸਹੀ ਲੱਗਿਆ ਯਾਰ।
ਕੋਈ ਗੱਲ ਨਹੀਂ ਜੀ, ਕਲਰ ਤਾਂ ਹੋਰ ਵੀ ਬਹੁਤ ਮਿਲ ਜੂਗੇ।
ਹੂੰ,
ਕੱਪੜਾ ਦੇਖੋ, ਪੰਜ ਸੌ ਰੁਪਏ ਦਾ ਸੂਟ ਹੈ ਸਿਰਫ, ਪਿਓਰ ਦਾ ਦੁਪੱਟਾ ਪੰਜ ਸੌ ਰੁਪਏ ਦਾ।
ਜਿਵੇਂ ਨਾ ਡਾਰਕ ਜੇ ਕਲਰ ਹੋਣ, ਜਿਵੇਂ ਸਿੱਪੀਆਂ ਸਤਾਰੇ ਘੱਟ ਹੋਣ, ਉਹ ਚੀਜ਼ ਦਿਖਾਓ।
ਕਿੱਦਾਂ?
ਕੋਈ ਮਾੜੀ ਮੋਟੀ ਉਹ ਕਢਾਈ ਹੋ ਜਾਵੇ।
ਜਿਵੇਂ ਆ ਸਿੱਪੀ ਸਿੱਪੀਆਂ ਸਤਾਰੇ, ਜਿਵੇਂ ਹੁਣ ਆਹ ਚੀਜ਼ ਚ ਥੋੜਾ ਜਿਹਾ ਡਾਰਕ ਜਿਹਾ ਕਲਰ ਹੋਵੇ, ਲਾਈਟ ਜਿਹਾ ਜ਼ਿਆਦਾ ਹਨਾ,
ਅੱਛਾ ਜੀ, ਹਾਂ ਮਿਲ ਜੂਗਾ ਜੀ ਇੱਦਾਂ। ਹਾਂਜੀ ਮਿਲ ਜੂਗਾ। ਤੁਸੀਂ ਕੁੜੀਆਂ ਵਾਸਤੇ ਲੈ ਰਹੇ ਕਿ ਮੈਰਿਜ ਮੈਰਿਜਾਂ ਵਾਸਤੇ?
ਹਾਂ, ਕੁੜੀਆਂ ਵਾਸਤੇ ਵੀ ਲੈਣਾ।
ਕੁੜੀਆਂ ਵਾਸਤੇ।
ਹਾਂ ਫਿਰ ਆਹ ਦੇਖੋ, ਆਹ ਚੀਜ਼ਾਂ ਲੈ ਕੇ ਜਾਓ, ਵੀ ਸ਼ੇਪ ਦਾ ਅੱਜਕੱਲ੍ਹ ਟ੍ਰੈਂਡ ਜਿਹਾ ਚੱਲਦਾ ਪਿਆ, ਨਵੇਂ ਬਿਲਕੁਲ ਲੇਟੈਸਟ ਪਕੌੜੇ। ਆਹ ਦੇਖੋ ਜੀ, ਕੱਪੜਾ ਹੱਥ ਲੱਗ ਗਿਆ, ਪੰਜ
ਪਕੌੜੇ।
ਹਾਂ, ਪਕੌ ਇਹ ਪਕੌੜਾ ਗਰੁੱਪ ਦਾ ਇਹ
ਮੀਟਰ ਤਾਜ਼ਾ ਮਾਲ ਹੋ ਗਿਆ ਜੀ, ਕੱਪੜੇ ਪਕੌੜੇ ਹੀ ਬਣ ਗਏ ਜੀ। ਨਵੀਂ ਵੈਰਾਈਟੀ, ਨਵੇਂ ਤਾਜ਼ੇ ਪਕੌੜੇ ਆ ਬਿਲਕੁਲ।
ਆ ਵਧੀਆ ਲੱਗਿਆ ਸੂਟ।
ਕੱਪੜਾ ਦੇਖੋ, ਪੰਜ ਮੀਟਰ ਕੱਪੜਾ ਮਸ਼ਲੀਨ ਹੈ ਜੀ, ਰੇਟ ਵੀ ਜੈਨੂਅਨ।
ਹਾਂ, ਮੈਨੂੰ ਵੀ ਸੋਹਣਾ ਲੱਗਿਆ।
ਰੰਗ ਦਿਖਾਊਂਗਾ ਤਬੀਅਤ ਖੁਸ਼,
ਤਬੀਅਤ ਖੁਸ਼ ਅੱਜ ਤੁਹਾਨੂੰ ਤਾਂ।
ਰੰਗ ਵੀ ਚਾਰੇ ਨਵੇਂ ਆ। ਲਓ, ਇੱਕ, ਦੋ, ਤਿੰਨ ਕਲਰ, ਚੌਥਾ ਕਲਰ ਯੈਲੋ।
ਆ ਦੇਖੋ ਇੱਧਰ ਕਲਰ।
ਦੇਖੋ ਚਾਰੇ ਕਲਰ ਟੌਪ ਤੇ, ਜਿਹੜਾ ਮਰਜ਼ੀ ਲੈ ਲਓ ਜੀ।
ਹੂੰ,
ਖੋਲ ਕੇ ਦੇਖਣਾ, ਖੋਲ ਕੇ ਦੇਖੋ, ਕੱਪੜੇ ਦੀ ਗਾਰੰਟੀ ਹੋਊਗੀ, ਕੋਈ ਸ਼ਿਕਾਇਤ ਨਹੀਂ ਆਊਗੀ ਕੱਪੜੇ ਦੇ ਵਿੱਚ ਤੁਹਾਨੂੰ।
ਆਹ ਲੈ ਲਾ, ਤਿੰਨੇ ਰੰਗ, ਤਿੰਨੇ ਰੰਗ ਲੈ ਲਾ।
ਖੋਲੋ ਪੀਸ, ਪੀਸ ਉਹ ਥੋੜੀ ਹੈ ਕਿ ਅਸੀਂ ਖੋਲਣ ਨੂੰ, ਅਸੀਂ ਕਹਿੰਦੇ ਸਾਰਾ ਸੂਟ ਖੁਲਵਾ ਕੇ ਦੇਖ ਕੇ ਲੈ ਕੇ ਜਾਓ ਜੀ, ਕੱਪੜੇ ਦੀ ਤਸੱਲੀ ਪੂਰੀ ਕਰਾ ਕੇ ਲੈ ਕੇ ਜਾਓ। ਆਹ ਦੇਖੋ, ਆਹ ਦੇਖੋ ਜੀ।
ਠੀਕ ਹੈ ਵੀਰੇ, ਤਿੰਨੇ ਉਹ ਵੀ ਖਲਾ ਲਾ, ਉਹ ਵੀ ਕਲਾ ਖੋਲ ਕੇ ਦਿਖਾ।
ਹਾਂਜੀ ਹਾਂਜੀ, ਲਿਆਓ ਜੀ, ਲਿਆਓ ਲਿਆਓ।
ਜੈਲੋ।
ਧੰਨ ਭਾਗ ਹੈ ਤੁਸੀਂ ਆਏ ਆ ਤਾਂ, ਕੋਈ ਗੱਲ ਨਹੀਂ। ਆਹ ਦੇਖੋ, ਦੇਖੋ ਜੀ, ਸਿੰਗਲ ਸਿੰਗਲ ਸੁਣ ਲਓ, ਬੜੇ
ਤਿੰਨੇ।
ਹਾਂ ਹਾਂ
ਵਧੀਆ। ਆ ਫੜ ਪ੍ਰਿੰਸ, ਕੱਲ ਵੀ ਅੰਦਰ ਆ ਜਾ, ਬੋਲੇ ਚੈੱਕ ਕਰੀ ਜਾਈਂ ਪੁੱਤ, ਚੈੱਕ ਕਰਕੇ ਦੇਈਂ ਕੋਈ ਡਿਫੈਕਟ ਨਾ ਹੋਵੇ ਵਿੱਚ।
ਚੱਲ ਆ ਤਿੰਨੇ ਕੱਢ ਦੋ।
ਜਿਹੜਾ ਡਿਫੈਕਟ ਹੋਊਗਾ ਵਾਪਸ ਲੈ ਆਈ ਉਰੇ, ਕੋਈ ਪੀਸ ਖਰਾਬ ਨਹੀਂ ਹੋਣਾ ਚਾਹੀਦਾ।
ਹਾਂ, ਇਹ ਗੱਲ ਧਿਆਨ ਨਾਲ ਮੜੀ ਦੇਖੀ।
ਇੱਕ ਇੱਕ ਪੀਸ ਚੈੱਕ ਕਰਕੇ ਆਉਣਾ ਚਾਹੀਦਾ। ਅੱਲਾ ਵੀ ਚੱਕ ਬੰਦ। ਹੋਰ ਦੱਸੋ ਜੀ, ਕਿਹਨਾਂ ਵਾਸਤੇ ਜੀ?
ਹਮ, ਉਹ ਉਹਦੀ ਹੀ ਆ ਫਿਰ।
ਹੋਰ
ਕਿਹੜਾ?
ਚਾਹ ਮੰਗਾ ਦਈਏ ਕਿ ਕੌਫੀ ਪੀਉਂਗੇ ਭਾਜੀ, ਦੱਸੋ?
ਇੱਕ ਹੋਰ ਦਿਖਾ ਦੋ।
ਕਾਫੀ, ਆਏ ਹਾਏ,
ਕੌਫੀ ਲਓ ਜੀ, ਕੌਫੀ। ਕੌਫੀ ਕਹਿ ਵੀ ਤਿੰਨ ਵਾਰ ਵਧੀਆ ਕੱਪ ਕੌਫੀ ਦੇ ਕਹਿ ਕੇ ਆਏ ਰਾ।
ਇੱਕ ਅੱਧਾ ਹੋਰ ਦਿਖਾਓ।
ਹਾਂਜੀ ਹਾਂਜੀ, ਠੀਕ ਹੈ ਜੀ। ਕਿਆ ਕਹਿੰਦੇ ਤੁਸੀਂ?
ਕੁੜੀਆਂ ਵਿੱਚ ਦਿਖਾਓ।
ਪਾਣੀ ਨਹੀਂ ਪਿਲਾਇਆ ਯਾਰ।
ਪਾਣੀ ਪਿਲਾ, ਛੱਡ ਦੇ ਕੰਮ ਪਹਿਲਾਂ, ਛੱਡ ਦੇ ਸਾਰਾ ਕੰਮ ਪੁੱਤ, ਪਾਣੀ ਪਿਲਾ ਪਹਿਲਾਂ, ਛੱਡ ਦੇ ਸਾਰਾ ਕੰਮ।
ਬਿੱਲ ਤੁਸੀਂ ਵਧਾ ਦੇਣਾ ਮੈਨੂੰ, ਘਮੇਰ ਜੀ ਲੱਗ ਜਣੀ ਹੁਣ, ਮੈਨੂੰ ਆਉਂਦੀ ਤਾਂ ਪਹਿਲਾਂ ਹੀ ਆ।
ਕੁੜੀਆਂ ਜੀ ਦੇ ਲੁੱਕ ਵਿੱਚ ਦਿਖਾਓ।
ਅੱਛਾ ਜੀ, ਰੇਂਜ ਆਹੀ ਯਾਰ ਬਸ ਯਾਰ।
ਹਾਂ, ਦਿਖਾਓ।
ਹੂੰ ਹੂੰ ਕੁੜੀਆਂ ਵਾਸਤੇ ਵੀ ਬਹੁਤ ਵੈਰਾਈਟੀ ਹੈ ਦੀਦੀ। ਸਲਵਾਰ ਤੇ ਕਢਾਈ ਤੋਂ ਸ਼ੁਰੂ ਕਰਦੇ ਆਪਾਂ, ਸਲਵਾਰ ਤੇ ਕਢਾਈ।
ਉਹ ਨਹੀਂ,
ਕੋਈ ਗੱਲ ਨਹੀਂ, ਮੈਂ ਦਿਖਾਣਾ ਤੈਨੂੰ।
ਦੇਖਣੇ ਕਾਟਨ ਚ ਆ ਵੀਰੇ।
ਕਾਟਨ 'ਚ ਦਿਖਾਓ।
ਪਾਣੀ ਆਇਆ ਨਹੀਂ, ਚਾਹ ਤੇਰੀ ਆ ਗਈ ਬਈ।
ਉਹਦੇ ਤੇ ਕਢਾਈ ਹੋਵੇ ਤਾਂ ਵੀ ਕੋਈ ਚੱਕਰ ਨਹੀਂ।
ਕੌਫੀ ਕਹੀ ਤੀ ਮੈਂ, ਚੱਲ ਬਸ ਮੈਂ ਕੌਫੀ ਲੈ ਕੇ ਪੰਜ ਕੱਪ ਫਟਾਫਟ।
ਚਲੋ ਇਹ ਵੀ ਪਾਣੀ ਪੀਲਾ ਪਹਿਲਾਂ, ਪਾਣੀ ਪੀਲਾ।
ਚਾਹ ਲਿਆਏ ਤਾਂ ਪੀਣੀ ਆ ਚਾਹ। ਓਏ ਕਿਹੜੀ ਮੀਟਿੰਗ ਚੱਲੀ ਜਾਂਦੀ ਤੁਹਾਡੀ ਐ ਗੂੰਗਿਆਂ ਜਿਹਾ ਵਾਂਗ? ਖੁੱਲ ਕੇ ਗੱਲ ਕਰੋ ਮੈਨੂੰ ਤਾਂ।
ਕਈ ਵਾਰ ਸਾਡੀ ਗੱਲ ਹੁੰਦੀ ਆ, ਇਹ ਤਾਂ ਵਿੱਕੀ ਨੂੰ ਪਸੰਦ,
ਕਢਾਇਆ ਫਰੋਜ਼ੀ।
ਹਾਂ,
ਅੱਛਾ, ਮੈਂ ਮਰ ਜਾ, ਮੈਂ ਵੀ ਲੈਣਾ ਇੱਕ ਵਾਰ।
ਕਿਆ ਕਿਆ ਪਸੰਦ ਆ ਗਿਆ ਮੈਨੂੰ?
ਵਿੱਕੀ ਨੂੰ ਪਸੰਦ ਆ।
ਤੁਹਾਨੂੰ ਆਹ ਸੂਟ ਦੀਦੀ ਤੇ ਪਸੰਦ ਹੈ?
ਤੈਨੂੰ ਆਹ ਸੂਟ ਨਹੀਂ ਤਾਂ ਪਸੰਦ
ਆਹ ਉਹ ਨਾ ਮੈਨੂੰ ਨਹੀਂ, ਮੈਨੂੰ ਤਾਂ ਆ ਵੀ ਨਹੀਂ ਪਸੰਦ ਹੈਗੀ।
ਕਿੱਥੇ ਆ?
ਅੱਧਾ ਚੱਲੂਗਾ ਤੇਰੇ ਦੇਖਿਓ ਚੀਜ਼ ਦੇ ਵਿੱਚ, ਪਿਓਰ ਦੇ ਵਿੱਚ। ਇੱਕ ਆਹ ਵੀ ਸੂਟ ਬਹੁਤ ਵਧੀਆ ਸ਼ਾਨਦਾਰ ਹੈ ਜੀ, ਗਰਲਿਸ਼।
ਆ ਵੀ ਪਿਆ।
ਨਹੀਂ, ਦਿਖਾਓ ਤੁਸੀਂ ਕਾਟਨ ਹੀ ਦਿਖਾਓ, ਹੁਣ ਗਰਮੀ ਆ ਰਹੀ ਹੈ ਨਾ ਅੱਗੇ।
ਕੋਈ ਗੱਲ ਨਹੀਂ ਜੀ, ਆਹ ਦੇਖੋ, ਆਹ ਦੇਖੋ, ਇਹ ਤੋਹਫੇ ਹੈ ਜਿਹੜੇ ਮੈਂ ਦੇ ਰਿਹਾ ਤੁਹਾਨੂੰ, ਪਿਓਰ ਦੇ ਸੂਟ ਹੈ ਸਰ।
ਨਹੀਂ ਨਹੀਂ, ਇਹ ਵੀ ਰਹਿਣ ਦਿਓ,
ਕਾਟਨ ਦੇ ਦਿਖਾਵਾਂ ਸਾਰੇ?
ਹੂੰ
ਕਾਟਨ ਹੀ ਦਿਖਾਓ।
ਹਾਂ ਪੁੱਤ, ਓ ਹੋ ਹੋ, ਦੇਖ ਕੈਮਰੇ ਦੇ ਵਿੱਚ ਵੱਜ ਜਾ ਕੇ ਤੂੰ ਤੇਤੇ ਵੀ ਉੱਥੇ ਬੈਠ ਨਹੀਂ ਹੋਇਆ।
ਹਾਂਜੀ।
ਆ ਕਿਹਦਾ ਪਰਚਾ ਹੈ? ਕਿਹਦਾ ਹੈ?
ਪਾਛੜੀ ਮਲੋੜਾ ਆਏ ਵਾਲਾ ਚੱਲਣੇ ਆ।
ਹਾਂ, ਉਹ ਮਲੋਟ ਆ। ਅੱਛਾ, ਆਏ ਚੱਲਣ ਵਾਲਾ ਮਲੋਟ ਆ। ਮੈਨੂੰ ਕਿਆ ਪਤਾ ਤਾ ਵੀ ਤੂੰ, ਮੈਂ ਤਾਂ ਸੋਚਾਂ ਮੈਂ ਕਿਤੇ ਪਰਸ ਲੈ ਕੇ ਆਈ ਹੈ, ਜਿਹੜੇ ਪੈਸੇ ਪਾਈ ਫਿਰਦੀ ਬੇਬੀ ਚ ਇਹਦੇ ਚ ਪਾ ਦੂੰਗੀ ਉਹ। ਹਾਂ
ਨਾ ਨਾ
ਪੀ ਚੱਲ, ਠੰਡੇ ਤੋਂ ਹੋ ਜੀ ਬਿਮਾਰ ਪੀ ਪੀ ਕੇ ਠੰਡੇ ਫਿਰ।
ਗਲੇ ਕਰਕੇ ਬਾਤ ਹੋ ਗਈ। ਕੋਈ ਕੁੱਤੀ ਤਰ੍ਹਾਂ ਹੈ।
ਆਹੀ ਠੀਕ ਹੀ ਉਹ।
ਹਾਂ,
ਹਾਂ,
ਕੁਛ ਨੀ।
ਲੱਗਦਾ ਸਹੀ ਕੁਛ।
ਇੱਦਾਂ ਚੱਲੂਗੀ ਕਲਰ ਇਸ ਤਰ੍ਹਾਂ ਦੀ ਆਈਟਮ ਨਹੀਂ
ਨਹੀਂ, ਸਾਡੀ ਆਪਣੀ ਗੱਲ ਆ।
ਚੱਕਰ ਕਿੱਥੇ ਆ?
ਹਾਂ ਪੁੱਤ, ਆ ਪਿਆ,
ਨਵੀਂ ਜੀ ਚੀਜ਼ ਨਹੀਂ ਆਈ ਕੋਈ
ਨਵੀਂ ਮੈਨੂੰ ਇਹੀ ਆਈ ਹੈ, ਤੁਸੀਂ ਮੰਗ ਵੀ ਰਹੇ ਕਾਟਨ ਦੇ ਵੀ, ਤੁਹਾਨੂੰ ਦਿਖਾ ਰਿਹਾ ਤੁਹਾਨੂੰ ਕਾਟਨ ਦੇ।
ਆ ਲੈ।
ਕੋਈ ਪਹੁੰਚਿਆ ਤੇ ਕਢਾਈ ਵਗੈਰਾ ਹੋਵੇ।
ਹਾਂ,
ਕਾਟਨ ਚ?
ਕਾਟਨ ਚ ਨਾ ਨਾ ਮੰਗੋ ਫਿਰ, ਕਾਟਨ ਚ ਪਿਓਰ ਪਾਰਟੀ ਵੇਅਰ ਹੁਣ ਤਾਂ ਬਹੁਤ ਵਧੀਆ ਡਿਜ਼ਾਈਨ, ਸੌ ਡਿਜ਼ਾਈਨ ਆ ਮੇਰੇ ਕੋਲ ਸਲਵਾਰ ਤੇ ਕਢਾਈ, ਸੌ ਡਿਜ਼ਾਈਨ।
ਕਾਟਨ ਚ ਕਾਹਤੇ ਨਹੀਂ ਮਿਲਦੇ? ਮਿਲਦੇ ਆ, ਪਰ ਉਹ ਨਾ ਗਰਮੀਆਂ ਚ ਪੈਣੇ ਵਾਲੇ ਇਹ ਵੀ ਹੈ ਨਾ।
ਨਹੀਂ, ਗਰਮੀ ਵਾਲੀ ਹੈ। ਹਾਂ, ਗਰਮੀ ਇੱਕ ਵਾਰ ਨਹੀਂ, ਇੱਕ ਵਾਰ ਦੇਖੋ ਸਹੀ ਕਿ ਨਹੀਂ।
ਦਿਖਾਓ, ਚੱਲ ਦਿਖਾਓ,
ਹਾਂ, ਇੱਕ ਵਾਰ ਦੇਖੋ ਸਹੀ, ਇੱਕ ਦੋ ਵਾਰ ਦੇਖੂੰਗਾ ਫਿਰ ਕਿਆ ਪਤਾ ਤੁਹਾਨੂੰ ਪਸੰਦ ਆਏ।
ਦਿਖਾ ਦਿਓ।
ਹਾਂ, ਕਲਰ ਡਾਰਕ ਹੈ ਨਾ।
ਹਾਂ,
ਮੈਂ ਤਾਂ ਉਹ ਸੋਚਦਾ ਸੀ ਪਸੰਦ ਵੀ ਤੁਸੀਂ ਤਾਂ
ਆਪੇ ਨਿਗਾਹ ਮਾਰ ਲਓ ਤੁਸੀਂ ਕੋਈ ਸੂਟ।
ਨਹੀਂ ਨਹੀਂ, ਕਲਰ ਨਹੀਂ ਸੂਟ। ਮੈਂ ਤਾਂ ਕਾਟਨ ਦੇ ਕਾਟਨ ਦੇ ਤੁਹਾਨੂੰ ਪਸੰਦ ਆਣੇ।
ਆਲੇ ਦੁਆਲੇ ਬਹੁਤ ਵਧੀਆ ਲੱਗੇ ਪਏ ਆ।
ਸਲਵਾਰ ਤੇ ਕਢਾਈ ਆ ਦੇਖੋ,
ਜਿਵੇਂ ਆ ਦੇ ਪਏ ਆ, ਦੇਖੋ ਜਿਹੜਾ ਗਲੇ। ਹਾਂ, ਇਹ ਕੀ ਚੀਜ਼ ਆ?
ਸਲਵਾਰ ਤੇ ਕਢਾਈ ਆ, ਕਾਟਨ ਨਹੀਂ ਨਾ ਹੈ।
ਇਹ ਕਿਹੜਾ ਕਾਟਨ ਦੇ ਹੈ? ਅੱਛਾ,
ਲੋ ਪਾਣੀ ਲੋ।
ਲਓ ਪਾਣੀ ਦਾ
ਪਾਣੀ
ਲੈ ਯਾਰ, thank you.
ਲੈ ਤੋਂ।
ਗਲਾਸ ਪਾ ਲਓ, ਗਲਾਸ ਪਾ
ਆ ਸੋਹਣਾ ਤਾਂ ਨਾ।
ਭਾਜੀ। ਹੋਰ ਪਾਵਾਂ ਜੀ ਪਾਣੀ? ਹੋਰ ਪਾ ਲਓ।
ਨਾ ਬਸ ਜੀ ਬਸ।
ਉਧਰ ਤੇ ਪਾਣੀ ਉਹ ਗਲਾਸ
ਪੀਣਾ ਪਾਣੀ? ਨਾਲੇ ਠੰਡਾ ਪੀ ਜਾਂਦੀ ਨਾਲੇ ਪਾਣੀ।
ਦੋਨੇ ਕੰਮ ਤਿੰਨੇ ਕੰਮ ਚੱਲਦੀ ਬੜੀ।
ਹੂੰ
ਪਾਣੀ ਪਾ ਲਓ, ਗਲਾਸ ਚੱਕ ਕੇ ਦਿਆ ਘਰੇ ਪਾਣੀ।
ਰੀਤ।
ਕਾਟਨ ਦਾ ਇਹ ਕਿੰਨੇ ਦਾ?
ਹਾਂਜੀ ਹਾਂਜੀ, ਚਾਰ ਸੌ ਪੰਜਾਹ ਰੁਪਏ ਲੱਗੂ ਤੁਹਾਨੂੰ ਦੀਦੀ, ਸਾਢੇ ਚਾਰ
ਲੈ ਸੁਖਬੀਰ ਕਿੱਕੋ।
ਲੈ ਲਾ।
ਹੂੰ ਛੇ।
ਤੁਸੀਂ ਆਹੀ ਰੰਗ ਲੈਣਾ ਨਾ, ਤਾਂ ਇਹਨਾਂ ਚੋਂ ਦੇਖ ਲਓ।
ਹੂੰ।
ਮੈਂ ਤਾਂ ਆਹ ਰੰਗ ਲੈਣਾ।
ਰੀਤ ਤਾਂ ਕਹਿੰਦੀ ਮੈਂ ਉਹ ਲੈਣਾ।
ਕਲਰ ਆਈ ਵਧੀਆ।
ਆਹੀ ਵਧੀਆ।
ਪੱਗ ਪਿੱਛੇ ਲਾਈ ਓਏ,
ਆ ਵੀ ਵਧੀਆ
ਦੇਖ ਲਓ।
ਮੈਂ ਲਗਾਵਾਂ?
ਕਾਲ। ਹਾਂ,
ਉਹ ਲੈਣ ਲਾਉਣੀ ਨਹੀਂ ਆ ਰਹੀ।
ਤੁਸੀਂ ਆਹ ਲੈ ਲਓ, ਮੈਨੂੰ ਆਹ ਲੈ ਲਓ।
ਚੱਲ ਲੈ ਲੈ।
ਆ ਵੀਰੇ ਦੋਹੇ ਸੂਟ ਕਰਦੀ।
ਲੈ
ਅਸੀਂ ਕਿਹੜਾ
ਸੂਟ ਤਾਂ ਆਹ ਕਿਆ ਮਾੜੇ ਪਏ ਤੇ ਇੱਧਰ ਨੂੰ ਆ ਆਹ
ਕਿਹੜਾ?
ਯਾ ਇਹ ਗੁੱਡੀਆਂ ਜੀਆਂ ਵਾਲੇ,
ਆਹ ਆਹ ਮਾੜੇ ਪਏ ਸੂਟ ਆਹ।
ਇਹ ਪੱਗ ਹੈ।
ਪੱਗਾਂ ਨਹੀਂ, ਸੂਟ ਆ, ਪੱਗਾਂ ਦਾ ਸੂਟ ਬਣਾ ਲਓ ਉੱਥੇ ਗਿਆ।
ਉਹ ਠੰਡ ਗ- ਮਤਲਬ ਸਰਦੀਆਂ ਵਾਲੀ।
ਹੂੰ।
ਅਸੀਂ ਇਹ ਗਰਮੀਆਂ ਨੂੰ ਕਹਿੰਦੇ ਆ।
ਆ ਜਾ ਸਮਰ, ਆਜਾ, ਛੱਡ ਦੇ ਤੂੰ, ਛੱਡ ਦੇ ਭਾਬੀ ਨੇ, ਇੱਧਰ ਆ
ਰੀਤ
ਮੇਰੀ ਪਹਿਲਾਂ ਤੁਸੀਂ ਮਸ਼ੀਨ, ਇੱਥੇ ਮਸ਼ੀਨ ਕੌਣ ਠੀਕ ਕਰਦਾ ਕੱਪੜੇ ਸਿਉਣੇ ਵਾਲੀ ਆਪਣੀ?
ਜਾ। ਅਹ ਰਾਮਲੀਲਾ ਗਰਾਊਂਡ ਦੇਖਿਆ ਦੀਦੀ?
ਹਾਂ,
ਹੈਗਾ ਉੱਥੇ ਮਸ਼ੀਨ ਤਾਰੀ ਕਿਆ ਨਾ ਉਹਦਾ।
ਸਾਹਮਣੇ ਦੁਕਾਨ ਛਿੰਦਾ।
ਬਸ ਫਿਰ ਉੱਥੇ ਹੀ ਦਿਖਾ ਕੇ ਲੈ ਕੇ ਜਾਣੀ ਆ ਮਸ਼ੀਨ
ਹਾਂਜੀ, ਛਿੰਦਾ।
ਹੂੰ, ਆਪੇ ਸਿਉਣੇ ਨੇ ਆਹ ਕੱਪੜੇ ਜਿਹੜੇ ਸਸਤੇ ਆ।
ਮੈਂ ਇੱਕ ਦਿਨ। ਹਾਂ, ਸਿਉਣੇ ਆ ਮੈਂ ਆਪਣੇ ਸੂਟ।
ਹੂੰ
ਅੱਛਾ ਅੱਛਾ।
ਹੁਣ ਰੀਤ ਸਕੂਲ ਜਾਣ ਲੱਗ ਗਈ, ਸਾਰਾ ਦਿਨ ਵਿਹਲੀ ਆ, ਕੁਛ ਨਹੀਂ ਕਰਨਾ।
ਹੂੰ।
ਇਹ ਪਸੰਦ ਦਾ।
ਆਹ ਕਾਲਾ ਪਸੰਦ ਆ ਗਿਆ ਉਹਨੂੰ ਰੀਤ ਨੂੰ ਤਾਂ।
ਕਹਿੰਦੀ ਇਹ ਕਾਲਾ ਪਸੰਦ ਦਾ ਹੈ ਕਾਲਾ।
ਹਾਂ।
ਕਿਹਦਾ ਪਸੰਦ ਹੈ?
ਕਹਿ ਜੈਸਮੀਨ ਦੀਦੀ ਨੂੰ ਲੈ ਲਓ।
ਅੱਛਾ, ਉਹ ਖੋਲੀ ਕਰਨ ਖੋਬ ਤੋਂ ਰੋਕ ਤਾਂ ਲਓ ਉਹਨੂੰ।
ਖੋਲ ਨਾ ਪੁੱਤ, ਖਰਾਬ ਹੋ ਜੂ। ਹਾਂ, ਖੀਜੂਗੇ।
ਨਾ,
ਇੱਕ ਪੱਗ ਰਹਿੰਦੀ ਹੈ, ਇੱਕ ਰਹਿੰਦੀ, ਦੋ ਹੈ।
ਬਲੈਕ ਰੰਗਾਂ ਤਾਂ ਵਿੱਕੀ ਨੂੰ ਪਸੰਦ ਆ, ਪਰ ਬਲੈਕ ਗਰਮੀ 'ਚ
ਹੂੰ ਹੂੰ।
ਹਰ ਤਰ੍ਹਾਂ ਦਾ।
ਇਹਦੇ ਨਾਲ ਤਾਂ ਕੋਈ ਬਰੀਕ ਜਿਹੀ ਚੁੰਨੀ ਲੈ ਲਵੋ।
ਨਾ ਤਾਂ ਜ- ਨਹੀਂ ਜਾਣ ਲੱਗੇ ਤਾਂ ਇਹ ਬਰੀਕ ਜੀ ਚੁੰਨੀ, ਜਾਣ ਲੱਗੇ ਤਾਂ ਸੂਟ ਤੁਸੀਂ ਆਹ ਸਿਲੈਕਟ ਕਰਕੇ ਗਏ ਵਧੀਆ ਤੋ।
ਇਹ ਵੀ ਸੋਹਣੇ ਤੇ ਆ ਤਾਂ।
ਹੈਂ, ਹੁਣ ਤਾਂ ਇੱਧਰ ਆ ਕੇ ਤੁਹਾਨੂੰ ਉਹ ਪਸੰਦ ਆ ਗਿਆ।
ਹਾਂ, ਨਹੀਂ, ਉਹ ਜ਼ਿਆਦਾ ਬਰੀਕ ਇਹ ਜੇ ਥੋੜਾ ਆ। ਕਿੰਨੇ ਦਾ ਵੀਰੇ?
ਇਹ ਪੰਜ ਸੌ ਦਾ
ਨਹੀਂ, ਇਹ ਦੁਪੱਟਾ ਪਿਓਰ ਦਾ ਦੀਦੀ।
ਇਹਦਾ ਕਿੰਨੇ ਦਾ ਫਿਰ ਵੀ?
ਇੱਕ ਮਿੰਟ, ਆ ਗਿਆ।
ਉਹ ਪੈ ਜਾਣਾ ਤਿੰਨ ਕੁ ਸੌ ਦਾ।
ਨਹੀਂ,
ਹੋਰ।
ਟਿੰਕੂ ਪਾ, ਟਿੰਕੂ ਉਤਾਰ ਦੇ ਸਾਰੇ।
ਹਾਂ,
ਹਾਂਜੀ, ਸੂਟ ਬੋਲੋ ਕਿਹੜੇ ਕਿਹੜੇ ਕਰਨੇ ਅੰਕਲ।
ਆ ਕਿਹੜੇ ਦੇ ਆ ਦੇ ਕੇ
ਆ ਗਿਆ
ਇਹ ਸੂਟ ਕਿੱਥੋਂ ਚੱਕਿਆ?
ਆਈ ਆ।
ਆਹ ਸੂਟ ਇੱਥੇ ਦੇ ਸਾਹਮਣੇ,
ਨਹੀਂ, ਉਧਰੋਂ ਚੱਕਿਆ।
ਉਧਰ।
ਪਿਓਰ ਦਾ
ਹਾਂ,
ਇਹ ਤਾਂ ਉੱਧਰ ਤੋਂ ਚੁੱਕਿਆ।
ਦੁਪੱਟਾ ਅੱਠ ਸੌ ਰੁਪਏ ਦਾ। ਨਹੀਂ ਨਹੀਂ, ਅੱਠ ਸੌ ਰੁਪਏ ਦਾ।
ਅੱਠ ਸੌ ਦਾ।
ਹਾਂਜੀ, ਪਿਓਰ ਦਾ ਦੁਪੱਟਾ, ਕੱਪੜਾ ਦੇਖੋ ਆਪਣਾ।
ਵਿੱਕੀ ਸਿੰਘ, ਸਾਨੂੰ ਤੂੰ ਆਹ ਦਵਾ ਦੇ, ਆਹ ਅਸੀਂ ਆਪਣੇ ਪੱਲੇ ਤੋਂ ਲੈ ਲੈ।
ਸਮਰ, ਇਹ ਸੂਟ ਦੇ ਇੱਧਰ ਆ ਕੇ ਛੱਡ ਦੇ ਨੂੰ।
ਨਹੀਂ ਨਹੀਂ, ਇੱਕ ਲੈਣਾ ਅਜੇ ਪਹਿਲਾਂ ਗੋਬਿੰਦਾ ਨਹੀਂ ਨਿਬੜੇ।
ਆਹ ਸੂਟ ਚੱਲ ਲਿਫਾਫਾ ਕੱਢ,
ਹੂੰ।
ਇੱਕ ਆ, ਇੱਕ ਉਹ ਔਰੇਂਜ ਜਿਹਾ
ਫੜਾ ਦੇ ਥਾਨ, ਫੜਾ
ਆ ਨਹੀਂ ਹੈਗਾ। ਆ
ਆ ਲੈ ਲੈ ਸੰਦੀਪ, ਫੇਰ ਲੈ ਜੀ, ਫੇਰ ਲੈ
ਥਾਨ ਕੱਢ। ਕਿਹੜਾ ਕਹਿੰਦੀ ਦੀਦੀ?
ਆਹ ਨਾਲ ਕਹਿੰਦੀ ਆਹ ਲੈਣਾ ਚਾਰ ਚਾਰ ਸੌ ਵਾਲੇ ਕਹਿੰਦੀ ਤਾਂ ਆ।
ਜੀ। ਆ ਲੈ ਜਾ ਉਹ ਫਿਰ। ਕਿਹੜਾ ਹੀ?
ਇੱਕ ਕਿਹੜਾ ਕਹਿੰਦਾ?
ਆਹੋ, ਫਿਰ ਇਹ ਦੋਨੇ ਲੈ ਲੈ।
ਕੱਢ ਔਰੇਂਜ ਵਾਲਾ, ਆਰਾਮ ਨਾਲ ਕੱਢ।
ਪਿੱਛੇ ਨੂੰ ਭੱਜਦਾ ਸੰਦੀਪ, ਦੇਖੀ ਪਿੱਛ ਸੂਟ ਪਿੱਛੇ ਨੂੰ ਭੱਜਦਾ ਉਹ।
ਉਹ
ਭਾਈ ਉੱਪਰ ਉਹ ਆ ਗਿਆ।
ਪਿੱਛੇ ਨੂੰ ਕਰਦੇ ਨਾ, ਉੱਪਰ ਵਾਲੇ ਪਿੱਛੇ ਨੂੰ ਕਰਦੇ, ਨੀਚੇ ਵਾਲੇ ਕੱਢ ਲੈ ਬਸ ਖਾਣ ਚੋਂ।
ਇਹ ਆਹੀ ਕੱਢਣਾ,
ਉਹਦਾ ਥਾਨ ਕੱਢ ਦੇ ਖਾਣਾ ਦੇ, ਮੈਂ ਦੇਖ ਲਿਆ ਖਾਣਾ। ਖੜ ਜਾ ਯਾਰ,
ਕੋਈ ਨਾ, ਬਾਅਦ ਚ ਕਰ ਕੋਈ।
ਬਾਅਦ ਚ ਕੱਢ ਦੇ। ਰ- ਜਮਾ ਜਾਣਾ ਨਹੀਂ ਮੰਨਦਾ ਸੂਟ, ਰਹਿਣ ਦੇ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਹੁਣ ਪਿੱਛੇ
ਉੱਪਰਲਾ ਉੱਪਰ ਵਾਲਾ ਤਾਂ ਔਰੇਂਜ।
ਹਾਂ ਹਾਂ ਇਹ
ਦੋ ਸੇਮ ਜਿਹੇ ਕਲਰ ਲੈ ਲਓ ਤੁਸੀਂ ਇਹ।
ਫੇ ਕੋਈ ਨਾ, ਅਸੀਂ ਸੇਮ ਸੇਮ।
ਸੇਮ ਨਹੀਂ, ਫਰਕ ਆ।
ਹੂੰ ਨਹੀਂ, ਉਹ ਥੋੜ੍ਹਾ ਜਿਹਾ ਗੂੜਾ ਹੈ, ਇੱਕ ਫਿੱਕਾ ਹੈ।
ਦੇਖ ਤਾਂ ਸਹੀ, ਫਰਕ ਆ ਕਲਰਾਂ ਚ। ਹਾਂ ਹਾਂ।
ਫਿਰ ਕੀ ਹੋ ਗਿਆ? ਅਸੀਂ ਵੀ ਤਾਂ ਦੋਏ ਜਣੀ ਸੇਮ ਸੇਮ ਹੈ।
ਜੀ, ਉਮਰ ਬੱਟਾ, ਉਮਰ ਬੱਟਾ।
ਇਹ ਤਾਂ ਹੈ ਸਾਢੇ ਚਾਰ ਸੌ ਦਾ ਆਉਂਦਾ ਕਿਆ ਹੈ
ਫੇਰ
ਚਾਰ ਸੌ ਦਾ ਸਾਢੇ ਚਾਰ ਸੌ ਕਹਿੰਦਾ।
ਬਾਈ ਨੇ ਆਹ ਇੱਕ। ਚੱਲ ਚਾਰ ਸੌ ਲਾ ਲਾ। ਉਹ ਬਾਈ ਨੇ ਲਿਖਿਆ ਵਾ ਆਧਾਰ ਬੰਦ ਹੈਗਾ ਦਾ, ਹੁਣ ਤੁਸੀਂ ਇਹ ਦੇਖ ਲਓ ਵੀ।
ਆਧਾਰ ਤਾਂ ਅਸੀਂ ਕਰਕੇ ਜਾਉਂਗੇ।
ਹਾਂ,
ਕੋਈ ਗੱਲ ਕੋਈ ਗੱਲ ਨਹੀਂ।
ਲਿਖ ਕੇ ਲਾ ਆਇਆ ਨਾ ਪਹਿਲਾਂ।
ਤੁਹਾਨੂੰ ਉਧਾਰ ਬੰਦਾ ਕਿਹਨੂੰ ਨਹੀਂ ਦਿੰਦਾ ਹੁੰਦਾ ਕਰੋ ਰਿਕਾਰਡਿੰਗ ਜੀ।
ਹਾਂ
ਉਧਾਰ ਬੰਦਾ ਉਹਨੂੰ ਨਹੀਂ ਦਿੰਦਾ ਜਿਹਨੂੰ ਜਾਣਦਾ ਨਹੀਂ ਹੁੰਦਾ।
ਹਾਂ
ਹਾਂ, ਸਹੀ ਗੱਲ।
ਤੁਸੀਂ ਤਾਂ ਹਾਂਜੀ ਇਹ ਗੱਲ ਹੈ, ਜਿਹਨੂੰ ਵਾਕਫ ਨਾ ਹੋਵੇ ਉਹਨੂੰ ਉਧਾਰ ਬੰਦ।
ਤੁਸੀਂ ਤਾਂ ਸਾਨੂੰ ਕਦੇ ਜਾਣਦੇ ਆ।
ਬਸ ਨਾਲੇ ਤੁਹਾਨੂੰ ਅਸੀਂ ਨਹੀਂ ਜਾਣਦੇ, ਤੁਹਾਨੂੰ ਸਾਰੀ ਦੁਨੀਆ ਜਾਣਦੀ ਹੈ ਜੀ।
ਹਾਂ
ਤੁਹਾਨੂੰ ਅਸੀਂ ਨਹੀਂ ਜਾਣਦੇ, ਤੁਹਾਨੂੰ ਸਾਰੀ ਦੁਨੀਆ ਜਾਣਦੀ ਹੈ।
ਚਲੋ ਕੋਈ ਨਹੀਂ, ਇਹਨਾਂ ਦਾ ਕਾਹਦਾ ਮਾਣ ਆ।
ਹਾਂਜੀ, ਨਹੀਂ ਚਲੋ ਮਾਨ ਨਹੀਂ, ਆਪਣੀ ਪਛਾਣ ਬੰਦਾ ਆਪ
ਹਾਂ,
ਕੋਈ ਨਾ ਜੀ।
ਬਣਾਉਂਦਾ ਜੀ, ਕੋਈ ਨਹੀਂ ਕਿਸੇ ਦੀ ਪਛਾਣ ਬਣਾਉਂਦਾ, ਬੰਦਾ ਆਪਣੀ ਪਛਾਣ ਆਪ ਬਣਾਉਂਦਾ ਜੀ।
ਇਹ ਤਾਂ ਹੈ। ਹਾਂ, ਸਹੀ ਹੈ।
ਸਹੀ ਗੱਲ
ਇਹਦੇ ਨਾਲ ਕਾਲੀ ਚੁੰਨੀ ਬਹੁਤ ਸੋਹਣੀ ਲੱਗਣੀ।
ਲੈ ਦੇ ਦੇ ਕਾਲੀ ਚੁੰਨੀ ਦੇ ਦੇ ਯਾਰ।
ਨਹੀਂ, ਮੈਂ ਆਪਣੀ ਲੈ ਲੂੰਗੀ ਚੁੰਨੀ।
ਹਾਂ, ਅੱਛਾ ਹੈਗੀ ਆ, ਫੇਰ ਠੀਕ ਆ।
ਹੈਗੀ ਇਹਦੇ ਕੋਲ।
ਤੇ ਜੇ ਕੋਈ ਮਨ ਚ ਹਜੇ ਵੀ ਖੁਆਇਸ਼ ਆ ਢਾਈ ਸੌ ਤਿੰਨ ਸੌ ਵਾਲਾ ਸੂਟ ਲੈਣਾ ਕੋਈ ਲੈ
ਆ ਵੀ ਕੱਢਣਾ
ਨਹੀਂ ਨਹੀਂ
ਲੈ।
ਇਹ ਇਹ 'ਚ ਰੰਗ ਹੈਗੇ ਚਾਰ।
ਨਹੀਂ, ਹਜਾ ਨਹੀਂ ਲੈਣਾ, ਫੇਰ ਲੈ ਕੇ ਜਾਊਂਗੀ।
ਮਹਿੰਗਾ ਲੱਗਦਾ ਮੂੰਹ ਤੇ ਦੱਸੋ ਕਿਆ ਦਿਲ 'ਚ ਗੱਲ ਹੈ ਮਹਿੰਗਾ।
ਅਸੀਂ ਫੇਰ ਆਉਂਗੇ, ਇਹਨੇ ਤੁਸੀਂ ਨਾਲੇ ਮਾਲ ਮੰਗਾ ਲਓ।
ਠੀਕ ਹੈ, ਹੋਰ ਬੋਲੋ, ਹੋਰ ਬੋਲੋ।
ਹਾਂ ਹਾਂ,
ਬਸ।
ਕੋਈ ਗੱਲ
ਉਹਨਾਂ ਨਾਲ ਦੇਖੋ ਤੁਸੀਂ
ਮੈਂ ਤੈਨੂੰ ਕਹਿੰਦਾ ਵੀ ਢਾਈ ਤਿੰਨ ਸੌ ਤੱਕ ਜੇ ਕੋਈ ਸੂਟ ਹੋਰ ਲੈਣਾ ਲੈ ਲੈ ਸੰਦੀਪ, ਦਿਲ 'ਚ ਨਾ ਰੱਖੀ ਅੱਜ।
ਉਹ ਆਪਣੀ
ਰੇਟ ਨਾਲੇ ਦੱਸਦਾ।
ਹਾਂ
ਬੈਗ
ਢਾਈ ਤਿੰਨ ਸੌ ਦਾ।
ਹਾਂ, ਦੇਖ ਲੈ ਜੇ ਕੋਈ ਲੈਣਾ ਹੁਣ ਤੈਨੂੰ ਬਾਅਦ ਚ ਨਾ ਕਹੀ।
ਨਹੀਂ ਕੋਈ ਕਿੱਥੇ ਤੁਹਾਡੇ ਕੋਲ ਆ?
ਹਾਂ
ਰੀਤ, ਆ ਜਾ, ਪਰਸ ਲਈ ਆਪਣਾ।
ਚੱਲ ਪੁੱਤ ਬਿੱਲ ਬਣਵਾਈਏ, ਮੇਰੀ ਤਾਂ ਧਰਤੀ ਹਿੱਲਣ ਲੱਗ ਗਈ ਪਹਿਲਾਂ ਹੀ।
ਘਰ ਜਾ ਕੇ ਚੇਂਜ ਵੀ ਕਰਨਾ ਮੇਰਾ।
ਚੁੰਨੀ ਚੱਕੋ ਜੀ, ਚੁੰਨੀ ਪੋਚਾ ਲਾਉਂਦੀ ਆ। ਮੈਨੂੰ ਤਾਂ ਚੱਕਰ ਜੇ ਆਉਂਦੇ ਆ। ਹੋ
ਤੁਹਾਨੂੰ ਤਾਂ ਜ਼ਿਆਦਾ ਹੀ ਆਉਣ ਲੱਗ ਗਿਆ।
ਨਾ ਮੈਨੂੰ ਆਉਂਦੇ ਆ ਹੁਣ ਸੱਚੀਓ, ਬਿੱਲ ਦੇ ਚੱਕਰਾਂ ਕਰਕੇ ਆਉਂਦੇ ਬਿੱਲ।
ਕੋਈ ਨਾ ਬਾਈ।
ਤੁਸੀਂ ਇੱਕ ਕਿੰਨੇ ਕਿੰਨੇ ਇੱਕ ਦੋ ਪੰਜ ਛੇ।
ਚਲੋ ਕਰਵਾ ਲਈਏ ਜੀ ਬਿਲਿੰਗ, ਫਿਰ ਮਿਲਦੇ ਤੁਹਾਨੂੰ।